ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮੰਦਰਾਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਕੋਟ ਈਸੇ ਖਾਂ ਸ਼ਹਿਰ ਰਹਿ ਜਾਂਦਾ ਜੀ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਆ ਜੀ, ਘਰੇਲੂ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ ਜੀ। ਇੱਕ ਗੱਬਣ ਚੈੱਕ ਪਾਸ ਬਾਈ ਨੇ ਝੋਟੀ ਵਿਕਾਊ ਕੀਤੀ ਆ, ਕਿਉਂਕਿ ਜਦੋਂ ਪਸ਼ੂਆਂ ਦੀ ਗਿਣਤੀ ਵੱਧ ਜਾਂਦੀ ਆ, ਬਾਈ ਕਹਿੰਦਾ ਆਪਾਂ ਵਿੱਚੋਂ ਇੱਕ ਅੱਧਾ ਨਗ ਕੱਢ ਦੇਈਦਾ ਜੀ। ਇਹਦੀ ਫੁੱਲ ਡਿਟੇਲ ਮੈਂ ਹੀ ਤੁਹਾਨੂੰ ਦੇਵਾਂਗਾ ਜੀ। ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ, ਜਿਹੜੀ ਮੇਰੇ ਦੁਆਰਾ ਇਨਫੋਰਮੇਸ਼ਨ ਦੱਸੀ ਜਾਊਗੀ ਉਹ ਮਾਲਕ ਦੁਆਰਾ ਦੱਸੀ ਗਈ ਹੋਊਗੀ ਜੀ। ਬਾਈ ਦੇ ਦੱਸਣ ਮੁਤਾਬਕ ਜੀ ਇਹ 5 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਜੀ। ਸਪੈਸ਼ਲ ਬੇਨਤੀ ਆ ਬਈ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਹੀ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਾਓ। ਸੰਭੀ ਪਲੀ ਪੂਰੀ ਚੰਗੀ ਆ, ਚੌੜਾ ਪਿੱਠ ਪੁੜਾ, ਨਿੱਗਰ ਨਰੋਈ ਆ, ਵਜਨ ਵਜੂਦ ਵਾਲੀ ਆ। ਬਾਕੀ ਸਿੰਗੀ ਵੀ ਕਰਮ ਵਾਲੀ ਦੀ ਸੋਹਣੀ ਆ ਜੀ। ਝੋਲੀ ਬਹੁਤ ਚੰਗੀ ਆ, ਬੰਨ੍ਹ ਦਿਓ ਜੀ। ਬਾਈ ਦੱਸਦਾ ਕਿ ਜਿਹੜਾ ਇਹਦਾ ਮਦਰ ਮਿਲਕ ਰਿਕਾਰਡ ਆ ਜੀ ਉਹ 17-18 ਕਿਲੋ ਦਾ, ਕਿਉਂਕਿ ਜਿੰਨੇ ਕੁ ਬਾਈ ਕੋਲ ਪਸ਼ੂ ਰੱਖੇ ਹੋਏ ਆ ਸਾਰੇ ਚੰਗੇ ਹੀ ਆ ਜੀ। ਝੋਲੀ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦੂੰਗਾ, ਥੋੜਾ ਜਿਹਾ ਓਪਰਾ ਬਣਾਉਂਦੀ ਆ ਜੀ, ਡਰਦੀ ਆ, ਬਾਕੀ ਉਦਾਂ ਕੋਈ ਗੱਲ ਨਹੀਂ, ਠੰਡੀ ਮਿੱਠੀ ਪੂਰੀ ਆ। ਝੋਲੀ ਕਰਮ ਵਾਲੀ ਦੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਨੇੜੇ ਤੋਂ ਤੁਹਾਨੂੰ ਦਿਖਾਉਣ ਦੀ ਮੈਂ ਕੋਸ਼ਿਸ਼ ਕਰੂੰਗਾ, ਥੋੜਾ ਜਿਹਾ ਰੋਕ ਲਿਓ ਜੀ ਇਹਨੂੰ। ਲਓ ਜੀ, ਚੈੱਕ ਕਰ ਸਕਦੇ ਹੋ, ਐਨ ਥਣ ਕੱਲਾ ਕੱਲਾ ਨਿਖੜਵਾ ਲੱਗਿਆ ਵਾ, ਫੋੜ ਛਾਂਕ ਇਹਦੇ ਭੋਰਾ ਵੀ ਨਹੀਂ ਜੀ। ਬਾਕੀ ਪਿਓਰ ਮੋਰਾ ਜੀ ਪੈਂਦੀ ਆ ਜੀ। ਕੀਮਤ ਬਾਈ ਕਹਿੰਦਾ ਇਹਦੀ ਜਿਹੜੀ ਫਿਕਸ ਜੀ ਰਹੂਗੀ ਜੀ 65,000 ਰੁਪਿਆ ਇਹਦੀ ਕੀਮਤ ਆ ਜੀ। ਜਿਹਨੂੰ ਵੀ ਨਗ ਪਸੰਦ ਆਊਗਾ ਤੁਸੀਂ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲਿਜਾ ਸਕਦੇ ਆ। ਬਾਕੀ ਬੈਕ ਸਾਈਡ ਤੋਂ ਵੀ ਝੋਲੀ ਚੈੱਕ ਕਰ ਲਓ, ਚੰਗੀ ਝੋਟੀ ਆ ਵੀਰੇ, ਪਿੱਠ ਪੁੜਾ ਸੋਹਣਾ, ਨਿੱਗਰ ਨਰੋਈ ਆ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ। ਧੰਨਵਾਦ।